ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋਕ ਪ੍ਰਗਾਸੇ। ਦੇਖਤ ਦਰਸ ਭਟਕ ਪ੍ਰਮ ਭਜਤ, ਦੁਖ ਪਰਹਰ ਸੁਖ ਸਹਿਤ ਵਿਗਾਸੇ। ਸੇਵਕ ਸਿੱਖ ਸਦਾ ਤਲੁਪਤ, ਵਾਲ ਸਮੂਹ ਜੋ ਕੁਸੁਮ ਸੁਬਾਸੇ। ਵਿਦਿਆਮਾਨ ਆਪ ਥਪਿਓ, ਤੇਰੇ ਸਤ ਤਖਤ ਗੁਰੂ ਨਾਨਕ। ਕਰਮ ਸਰ ਸੋ ਦਰਸ ਪਰਸ ਪਾਰਸ ਸਰ, ਬਲ ਭਟ ਜਸ ਗਾਇਓ। ਸ੍ਰੀ ਗੁਰੂ ਰਾਮਦਾਸ ਜਯੋ ਜੈ ਜਗ ਮੈਂ, ਤੈ ਹਰ ਪਰਮ ਪਦ ਪਾਇਓ। ਜੈ ਸਤਿਗੁਰ ਸਿਮਰੰਤ ਨੈਣ ਕੇ ਤੇ ਮਰ ਮਿਟਹਿ ਖੇਨਹੁ। ਜੈ ਸਤਿਗੁਰ ਸਿਮਰੰਤ ਹਿਰਦੈ ਹਰ ਨਾਮ ਤਿਨੋ ਜਨ। ਜੈ ਸਤਿਗੁਰ ਸਿਮਰੰਤ ਜੀ ਕੀਤਾ ਪਦ ਗਾਵੈ। ਜੈ ਸਤਿਗੁਰ ਸਿਮਰੰਤ ਰਿੱਧ ਸਿੱਧ ਨਵ ਨਿਧ ਪਾਵੈ।
ਥੱਲੇ ਨਾ ਹੋਇਓ, ਥੱਲੇ ਨਾ ਹੋਇਓ, ਪਾਸੇ।
ਸੋਈ ਰਾਮਦਾਸ ਗੁਰ ਬਲ ਸੰਗਤ ਧੰਨ ਧੰਨ ਕਰੋ। ਜੇ ਸਤਿਗੁਰ ਲਗ ਪ੍ਰਭ ਪਾਈਐ, ਸੋ ਸਤਿਗੁਰ ਸਿਮਰਉ ਨਰੋ। ਜਿਨ ਸ਼ਬਦ ਕਮਾਏ ਪਰਮ ਪਦ ਪਾਇਓ, ਸੇਵਾ ਕਰਤ ਨ ਛੋਡਿਓ ਪਾਸ। ਤਾਤੇ ਗਉ ਜਿਆਰੋ, ਦੁਖ ਦਰਿਦਰ ਅੰਧਿਆਰ ਕੋ ਨਾਸ।
ਦੇਖ ਲਓ ਹੁਣ।
ਤਬ ਕੀਰਤ ਜੋ ਸੰਤ ਚਰਨ ਮੁਰ ਲਾਗਹਿ, ਤਿਨ ਕਾਮ ਕ੍ਰੋਧ ਜਮ ਕੋ ਨਹੀਂ ਤਰਾਸ। ਜਿਵ ਅੰਗਦ ਅੰਗ ਸੰਗ ਨਾਨਕ ਗੁਰ, ਗੁਰ ਅਮਰਦਾਸ ਕੈ ਗੁਰ ਰਾਮਦਾਸ। ਜਿਨ ਸਤਿਗੁਰ ਸੇ ਪਦਾਰਥ ਪਾਇਓ, ਨਿਸ ਬਾਸਰ ਹਰਿ ਚਰਨ ਨਿਵਾਸ। ਤਾਤੇ ਸੰਗਤ ਸਗਨ ਪਾਈ ਭਉ ਮਨ ਹੈ, ਤੁਮ ਮਲੀਆ ਕਰ ਪ੍ਰਗਟ ਸੁਬਾਸ। ਧਰੂ ਪ੍ਰਹਿਲਾਦ ਕਬੀਰ ਤਿਲੋਚਨ, ਨਾਮ ਲੈਤ ਉਪਜੋ ਜੋ ਪ੍ਰਗਾਸ। ਜਹ ਭਗਤ ਅਤ ਹੋਏ ਰਹਸ ਮਨ, ਸੋਈ ਸੰਤ ਸਹਾਰ ਗੁਰੂ ਰਾਮਦਾਸ।
ਠੀਕ ਹੀ ਆ।
ਨਾਨਕ ਨਾਮ ਨਿਰੰਜਨ ਜਾਣਿਓ, ਕੀਨੀ ਭਗਤ ਪ੍ਰੇਮ ਲਿਵ ਲਾਈ। ਤਾਤੇ ਅੰਗਦ ਅੰਗ ਸੰਗ ਸਾਇਰ, ਤਿਨ ਸਬਦ ਸੁਰਤ ਕੀ ਨੀਵ ਰਖਾਈ।
ਆ ਜਾਣ, ਆ ਜਾਣ। ਉਹ ਪਾਸੇ ਪਾਸੇ ਕੋਈ ਨਹੀਂ ਆਇਆ।
ਅਮਰਦਾਸ ਕੀ ਅਕਥ ਕਥਾ ਹੈ, ਕਹੀ ਕਹੀ ਨ ਜਾਈ। ਸੋਢੀ ਸ੍ਰਿਸ਼ਟ ਸਕਲ ਤਾਰਨ ਕਉ, ਅਬ ਗੁਰ ਰਾਮਦਾਸ ਕਉ ਮਿਲੀ ਬਡਾਈ। ਹਮ ਅਵਗੁਣ ਭਰੇ ਏਕ ਗੁਣ ਨਾਹੀ।
ਇੱਥੋਂ ਮਿਰਚ ਲੈ ਕੇ ਆਏ, ਇੱਥੇ ਲੰਪ ਲਾ ਕੇ ਤੇ ਇੱਥੋਂ ਆਏ ਜਾ ਕੇ।
ਇਹਦੇ ਸਟੀਲ ਦੀ ਬੱਤੀ ਲਾ ਕੇ ਦੇ।
ਇੱਥੋਂ ਕਲੰਪ ਦਾ ਫਿਰ ਜਾਲਿਓ ਤੇ ਇੰਨੀ ਦੂਰ ਜਦੋਂ
ਨਹੀਂ ਸਾਧੂ, ਇੱਥੇ ਲੱਗੇ ਯਾਰ ਕਲੰਪ ਤਾਂ ਇਹਦੇ ਨਾਲ ਐ ਵੱਜੇ।
ਹੈਂ?
ਇੱਥੇ ਥੱਲੇ ਲੱਗੇ।
ਨਹੀਂ, ਨਹੀਂ ਯਾਰ।
ਨਹੀਂ, ਨਹੀਂ, ਤੂੰ ਗੱਲ ਨਹੀਂ ਸਮਝਿਆ। ਇੱਥੋਂ
ਵਾਸਤੇ ਕਹਿੰਦੇ ਆ ਇਹ।
ਆਹੋ।
ਡੰਡਾ ਤਾਂ ਨਹੀਂ
ਓ ਯਾਰ, ਪਾਸੇ ਨਹੀਂ ਤਾਂ ਦੂਰ ਹੋ ਜਾਂਦਾ ਇਹ ਤੋਂ।
ਪਾਈਪ ਲਾ ਕੇ ਪਾਸੇ। ਇਹ ਪਹਿਲਾਂ ਦੇਖ ਲਓ।
ਮੇਰੀ ਗੱਲ ਸੁਣ।
ਲੱਗਿਆ ਵਾ ਤਾਂ ਲਾ ਲਓ ਸਾਧੂ। ਜੇ ਨਹੀਂ ਲੱਗਿਆ ਤਾਂ ਫਿਰ ਆਪਾਂ ਨਵਾਂ ਕਾਹਤੋਂ ਕਰਨਾ?
ਨਵਾਂ ਨਾ ਕਰੋ ਇਹ।
ਫਿਰ ਆਪਾਂ ਕਈ ਵਾਰੀ ਆਪਣੇ ਤੇ
ਹੈਲੋ, ਇਹ ਡੰਡੇ ਬਾਰੇ ਉਹ ਬੰਦੇ ਕਹਿ ਰਹੇ ਆ ਜਿਹੜੇ ਭਰਤੀ ਨਹੀਂ ਆਪਣੀ ਫੌਜ 'ਚ, ਇਹ ਡੰਗਿਆਂ ਨੂੰ। ਨਾ, ਇਹ ਨਹੀਂ ਗੱਲ।
ਨਹੀਂ, ਆਪਾਂ ਦੇਖ ਲਓ, ਜੇ ਤਾਂ ਲੱਗਿਆ ਵਾ ਤਾਂ ਲਾ ਲਓ, ਜੇ ਨਹੀਂ ਲੱਗਿਆ, ਨਹੀਂ, ਪਹਿਲਾਂ ਤਾਕਤਾਂ ਤੇ ਦੇਖੋ ਵੀ ਜਾਂ ਵੱਡੇ ਬੰਦੇ ਜੇ ਕੋਈ ਲੋਕਲ ਤੇ ਲੱਗਿਆ ਵਾ ਫਿਰ ਉਹ ਤਾਂ ਵੱਖਰੀ ਗੱਲ ਆ।
ਆਹੋ। ਹੁਣ ਝੂਲਣ ਵਾਲੇ ਆ।
ਉਹ ਪਤਾ ਕੀ ਗੱਲ?
ਪਰਮਾਨ ਅਜਰ ਜਰਿਓ ਸਰ ਸੰਤੋਖ ਸਮਾਇਓ। ਗੁਰ ਅਰਜਨ ਕਲ ਉਤਰੈ ਤੈ ਸਹਿਜ ਜੋਗ ਨਿਜ ਪਾਇਆ। ਅਮਿਓ ਰਸਨਾ ਬਦਨ ਬਰ ਦਾਤ, ਅਲਖ ਅਪਾਰ ਕਰ ਸੂਰ ਸ਼ਬਦ ਹਉਮੈ ਨਿਵਾਰਿਓ। ਪੰਚਾਹਰਨ ਟਲਿਓ ਸੁਨ ਸਹਿਜ ਨਿਜ ਘਰ ਸਹਾਰਿਓ। ਹਰ ਨਾਮ ਲਾਗ ਜਗ ਉਧਰਿਓ। ਸਤਿਗੁਰ ਹਿਰਦੈ ਵਸਾਇਓ। ਗੁਰ ਅਰਜਨ ਕਲ ਉਚਰੈ ਤੈ ਜਨ ਕਹ ਕਲਸ ਦੀਪਾਇਓ। ਸੋਰਠੇ। ਗੁਰ ਅਰਜਨ ਪੁਰਖ ਪਰਮਾਨ ਪਾਰਖਉ ਚਾਲੈ ਨਹੀਂ ਨਿਜ ਨਾਮੀ ਸਾਨ। ਸਤਿਗੁਰ ਸ਼ਬਦ ਸਵਾਰਿਓ। ਭਵਜਲ ਸੈਰ ਸੇਤ, ਨਾਮ ਹਰੀ ਕਾ ਬੋਹਿਥਾ, ਤੋ ਸਤਿਗੁਰ ਸੰਗ ਹੇਤ, ਨਾਮ ਲਾਗ ਜਗ ਉਧਰਿਓ। ਜਗਤ ਰਾਮਦਾਸ ਦਰਸ਼ਨ ਪਰਸ ਕਹੈ ਮਥੁਰਾ ਅੰਮ੍ਰਿਤ ਬੈਣ। ਮੂਰਤ ਪੰਚ ਪ੍ਰਮਾਣ ਪੁਰਖ, ਗੁਰ ਅਰਜਨ ਵੇਖੋ ਨੈਣ। ਸਤ ਰੂਪ ਸਤਨਾਮ ਸਤ ਸੰਤੋਖ ਧਰਿਓ ਉਰ, ਆਦਿ ਪੁਰਖ ਪ੍ਰਤੱਖ ਲਿਖਿਓ।
ਸੰਗਤ ਜੀ, ਜਿਹੜੇ ਸੇਵਾ ਕਰਨੀ ਲੱਗ ਜਾਓ ਸਾਰੇ।
ਹਾਂ, ਪਾਣੀ
ਸਾਫ਼ ਪਾਣੀ ਦਾ ਤੂੰ ਮਾਰ ਕੇ ਉਹਨਾਂ ਕਿਰਾ ਫਿਰ ਉੱਪਰ।
ਲੈ ਕੰਮ ਲੱਗ ਗਿਆ।
ਸਸੜ ਸੋਈਆ ਕਿਵ ਤਰੀ ਨਿਵਣ ਨ ਜਾਏ ਥਣੀ। ਗਤ ਜੇ ਲੱਗਾ ਗਿੜਵੜੀ ਸਕੀਏ ਧੌਲ ਹਰੀ, ਸੇ ਭੀਟਹਿ ਤੇ ਡਿਠ ਮੈਂ ਮੁੰਦਨ ਗਰਭ ਧਨੀ। ਸੁਣ ਮੁੰਦ ਅਰਨਾ ਕੀਏ ਗੂੜਾ ਵੈਣ ਅਪਾਰ। ਪਹਿਲਾ ਵਸਤ ਸਿਆਣ ਕੈ ਤਾਂ ਕੀਚੈ ਵਾਪਾਰ। ਦੋਈ ਦਿਜੈ ਦੁਰਜਨਾ ਮਿੱਤਰਾਂ ਕੂ ਜੈਕਾਰ, ਜਿਸ ਦੋਈ ਸੱਜਣ ਮਿਲਨ ਲਹੁ ਮੰਦੇ ਵਿਚਾਰ।
ਤਨ ਮਨ ਦੀਜੈ ਸੁਜਣਾ, ਐਸਾ ਸੰਸਾਰ, ਤਿਸ ਸੋ ਨੇਹੁ ਨ ਕੀਚਈ, ਜਿ ਦਿਸੈ ਚੱਲਣਹਾਰ। ਨਾਨਕ ਜਿਨੀ ਇਵ ਕਰ ਬੁਝਿਆ, ਤਿਨਾ ਵਿਟਹੁ ਕੁਰਬਾਨੈ।
ਆਏ ਨਹੀਂ।
ਜੇ ਤੂੰ ਤਾਰੂ ਪਾਣ, ਕਾਹੂ ਪੁੱਛ ਘੜਾ ਨ ਕਲ, ਕਾਹੂ ਕਰੇ ਸੁਜਾਨ, ਵੰਝੈ ਨੀ ਕੱਪਰੀ। ਝੜ ਝੱਖੜ ਹਾੜ, ਲਹਿਰੀ ਵੈਨ ਲਖੇਸਰੀ, ਸਤਿਗੁਰ ਸਿਉ ਲਾਏ, ਬੇੜੇ ਡੁੱਬਣ ਨਾਹਿ ਭਉ। ਨਾਨਕ ਦੁਨੀਆ ਕੈਸੀ ਹੋਈ, ਸਾਲਕ ਮਿੱਤ ਨ ਰਹਿਓ ਕੋਈ। ਭਾਈ ਬੰਦੀ ਹੇਤ ਚੁਕਾਇਆ, ਦੁਨੀਆ ਕਾਰਨ ਦੀਨ ਗਵਾਇਆ। ਹੈ ਹੈ ਕਰ ਕੈ ਹੋਏ ਧਰੇ ਨਾ, ਕੱਲਾ ਪਿੱਛੈ ਸਿਰ ਕੋਹੇ ਨਾ। ਨਾਉ ਲੈਨ ਹਰ ਕਰਨ ਸਮਾਏ, ਨਾਨਕ ਤਿਨ ਬਲਿਹਾਰੈ ਜਾਏ। ਏ ਮਨ ਡੀਗ ਨ ਡੋਲੀਐ, ਸੀਧੈ ਮਾਰਗ ਧਾਉ। ਪਾਛੈ ਬਾਗ ਡਰਾਵਣੋ, ਆਗੈ ਅਗਨ ਤਲਾਉ। ਸਹਿ ਸਹਿ ਜੀਅਰਾ ਪਰ ਰਹਿਓ, ਮੈਂ ਕਉ ਅਵਰ ਨਾ ਢੰਗ। ਨਾਨਕ ਗੁਰਮੁਖ ਛੁਟੀਐ, ਹਰ ਪ੍ਰੀਤਮ ਸਿਉ ਸੰਗ। ਬਾਗ ਮਰੈ ਮਨ ਮਾਰੀਐ, ਜਿਨ ਸਤਿਗੁਰ ਦੀਜਾ ਹੋਏ, ਆਪ ਪਛਾਣੈ ਹਰ ਮਿਲੈ, ਬਹੁ ਨ ਮਰਣਾ ਹੋਏ। ਕੀਚੜ ਹਾਥ ਨ ਬੂਟਈ, ਏਕਾ ਨਦਰ ਨਿਹਾਲ। ਨਾਨਕ ਗੁਰਮੁਖ ਉਬਰੇ, ਗੁਰ ਸਰਵਰ ਸੱਚੀ ਪਾਲੈ। ਅਗਨ ਮਰੈ ਜਲ ਲੋੜ ਲਹੋ, ਬਿਨ ਗੁਰ ਨਿਧ ਜਲ ਨਾਹੀ। ਜਨਮ ਮਰੈ ਭਰਮਾਈਐ, ਜੇ ਲਖ ਕਰਮ
ਸਹੀ ਹੈ ਨਾ ਬਾਬਾ?
ਇਹਨੂੰ ਬੰਨ੍ਹ ਦੇ ਦੁਬਾਰਾ ਫੇਰ ਉਹਦੇ ਨਾਲ।
ਜਮ ਜਾ ਗਾਤ ਨ ਲੱਗਈ, ਜੇ ਚੱਲੈ ਸਤਿਗੁਰ ਭਾਈ। ਨਾਨਕ ਨਿਰਮਲ ਹਰ ਪਦ, ਗੁਰ ਹਰ ਮੇਲੈ ਮੇਲਾਈ। ਕੱਲਰ ਕੇਰੀ ਛੱਪੜੀ, ਕਊਆ ਮਲ ਮਲ ਨਾਈ। ਮਨ ਤਨ ਮੈਲਾ ਅਵਗੁਣੀ ਮਧਾਣਿਆ, ਕਾਗ ਕੁਪੰਖੀ ਸੰਗ। ਸਾਕਤ ਸਿਉ ਐਸੀ ਪ੍ਰੀਤ ਹੈ, ਬੂਝੋ ਗਿਆਨੀ ਰੰਗੈ। ਸੰਤ ਸਬਾਜਾ ਕਾਰ ਕਰ, ਗੁਰਮੁਖ ਕਰਮ ਕਮਾਉ। ਨਿਰਮਲ ਨਾਵ ਨਾਨਕਾ, ਗੁਰ ਤੀਰਥ ਦਰਿਆਉ। ਜਨਮੇ ਕਾ ਫਲ ਕਿਆ ਗਨੀ, ਜਾਂ ਹਰ ਭਗਤ ਨ ਭਾਉ। ਪੈਸਾ ਖਾਧਾ ਪਾਪ ਹੈ, ਜਾਂ ਮਨ ਦੂਜਾ ਭਾਉ। ਵੇਖਣ ਸੁਣਨਾ ਝੂਠ ਹੈ, ਮੁਖ ਝੂਠਾ ਆਲਾਉ। ਨਾਨਕ ਨਾਮ ਸਲਾਹਿ ਤੂੰ, ਹੋਰ ਹਉਮੈ ਆਵ ਜਾਉ।
ਹੈ ਨ ਵਿਰਲੇ ਨਾਹੀ ਧਣੀ।
ਉਹਦਾ ਆਪਣੇ ਕੋਲ ਕੱਪੜਾ ਬਹੁਤ ਹੋਊਗਾ ਮਾੜਾ।
ਨਾਨਕ ਲੱਗੀ ਤੁਰ ਮਰੈ, ਜੀਵਨ ਨਾਹਿ।
ਸੁੱਕਾ ਲੈ ਕੇ।
ਸੇਤੀ ਸੋ ਮਰੈ, ਲੱਗੀ ਸਾ ਪਰਵਾਣ। ਜਿਸਨੂੰ ਲਾਏ ਤਿਸ ਲੱਗੈ, ਲੱਗੀ ਸਾ ਪਰਵਾਣ। ਪਿਰਮ ਪੈ ਕਾਮ ਨ ਨਿਕਲੈ, ਲਾਇਆ ਤਿਨ ਨੂੰ ਜਾਣ। ਭਾਂਡਾ ਧੋਵੈ ਕੌਣ? ਰਾਸ ਸ਼ਾਂਤ ਸੁਭਾਵਨੀ, ਪਰਮ ਜੋਤ ਜਾਗਾਏ ਵਾਜਾ।
ਇੱਧਰਲਾ ਲੜ ਨਾ, ਇੱਧਰਲੀ ਕੰਨੀ ਵਾਲਾ ਲੜ ਪੂਰਾ ਟਾਈਟ ਕਰਿਆ ਕਰ ਕੇ।
ਕਾਇਆ ਬਿਰਦ ਨਾ ਜਾਣਨੀ, ਮਨ ਅੰਧੈ ਉਂਧੈ ਕਵਲ।
ਜਿਵੇਂ ਆਹ ਕੱਸਿਆ ਵਾ ਇੱਧਰੋਂ ਪੂਰਾ ਦੂਜਾ ਬੰਦਾ ਐ ਉਂਗਲ ਧਰ ਲਈ ਕਰ।
ਏਕੈ ਜਾਣ ਸਕੈ ਬੁੱਝਣ।
ਆਪ ਸਾਰਾ ਤੁਠਾ ਸ਼ਹਿ ਬਦਲਾਏ, ਤੇ ਸੱਚੇ ਮੈਂ ਅੰਮ੍ਰਿਤ ਵਰਸਦਾ, ਸਦਾ ਭੁਖ ਸਰਬ ਰੂਪ ਪੁਕਾਰ ਨਾ ਹੋਈ, ਨਾਨਕ ਸੁਹਾਗਣੀ।
ਲਿਓ ਕਰਾਂ।
ਗੁਰੂ ਖਸਮ ਭੇਟਿਆ, ਸੱਚਾ ਹੁਕਮ ਪਠਾਏ, ਆਪੇ ਸੱਚਾ ਵਸ ਲਏ, ਕੱਚੇ ਸਾਚ ਜਾਏ। ਹਰ ਦੂਜਾ ਕਾਮਣੀ, ਸੱਚੇ ਸਭ ਸੋ ਪਾਏ। ਭਉ ਸਾਹਿਬ ਸਿੰਗਾਰ ਕਰੋ, ਸੱਚ ਰਹੋ ਲਿਵ ਲਾਏ। ਨਾਨਕ ਨਾਮੁ ਮਨ ਵਸੈ, ਹਰ ਸੋਭੈ ਲਈ ਸਦਾਈ। ਬਾਕੀ ਆਸ ਇੱਥੇ ਖੜ ਕੇ ਦੇਖ ਲਾਂਗੇ, ਇੱਥੇ ਹੀ ਆ। ਜੀਉ ਪਿੰਡ ਸਭ ਤੇ ਸੁਖਾਵ, ਸਭ ਤੇ ਸੁਖੈ ਪਾਸ। ਬਿਨ ਬੋਲਿਆ ਸਭ ਕੋਈ ਜਾਣਦਾ, ਤਿਸ ਆਗੈ ਕੀਜੈ ਅਰਦਾਸ। ਨਾਨਕ ਘਟ ਘਟ ਏਕੋ ਵਰਤਦਾ, ਸ਼ਬਦ ਕਰੇ ਪਰਗਾਸ। ਨਾਨਕ ਤਿਸੈ ਬਸੰਤ ਹੈ, ਜੇ ਸਤਿਗੁਰ ਸੇਈ ਸਮਾਏ। ਹਰ ਰੂਠਾ ਮਨ ਤਨ ਸਭ ਪਲ ਫੜੈ, ਸਭ ਤਿਤ ਹਰਿ ਆਵਦ ਹੋਏ। ਸਬਦੋ ਸਦਾ ਬਸੰਤ ਹੈ, ਜੇ ਤਨ ਮਨ ਹਰਿਆ ਹੋਏ। ਨਾਨਕ ਨਾਮ ਨ ਵੀਸਰੈ, ਨਾਮ ਸੰਤ ਹੈ, ਜਿਨ ਗੁਰ ਵਸਿਆ ਮਨ ਸੋਏ। ਹਰ ਰੂਠਾ ਮਨ ਤਨ ਪਲ ਫੜੈ, ਸਭ ਤਿਤ ਹਰਿ ਆਵਦ ਹੋਏ।
ਇੱਥੇ ਖੜ ਕੇ ਦੇਖ ਲਾਂਗੇ, ਇੱਥੇ ਹੀ ਆ।
ਹਰ ਹਰ ਧੀਰ ਤੂੰ ਤੂੰ ਕਰੈ ਬੋਲੇ ਭਲੀ ਬਾਰ। ਸਦਾ ਸਦਾ ਹਜ਼ੂਰ ਹੈ ਗਾਵਤ ਚੱਲੈ ਪੁਕਾਰ। ਜਨ ਜਗਤ ਆਏ ਹਰ ਰਖਿਆ ਕਿਸੈ ਤੁਝੈ ਮੈਦਨ ਤੈਨੈ ਤੇਰੇ ਆਪਣੀ ਤੂੰ ਦੇ ਸਵਾਰ। ਨਾਨਕ ਗੁਰਮੁਖ ਗੁਰੂ ਧਿਆਵੈ ਆਏ ਸੋ ਪਰਵਾਰ। ਦੋਇ ਨ ਪਗੜੀ ਕਪੜੀ ਦੋਇ ਨ ਮੈਲੀ ਵੇਸ। ਨਾਨਕ ਘਰ ਘਰ ਚਰਨ ਜੋਤ ਪਾਈਐ ਸਤਿਗੁਰ ਦੇ ਉਪਦੇਸ। ਧਿਆਵੈ ਪੀਵੈ ਵੇ ਭਵੈ ਵੇਦ ਪੜੈ ਜੁਗ ਚਾਰ।
ਖਾਲਸੇ ਕੋਲੋਂ ਕੱਢ।
ਨਾਨਕ ਸੱਚਾ ਭੇਟੈ ਹਰ ਮਨ ਵਸੈ ਪਾਵੈ ਮੋਖ ਦੁਆਰ। ਨਾਨਕ ਹੁਕਮ ਵਰਤੈ ਖਸਮ ਕਾ ਨਿਤ ਭਈ ਮਿਲੈ ਚਲ ਚਿਤ। ਮਨਮੁਖ ਸੋ ਕਰ ਦੋਸਤੀ ਸੋ ਪਿਛੈ ਮਿਤ। ਗੁਰਮੁਖ ਸੋ ਕਰ ਦੋਸਤੀ ਸਤਿਗੁਰ ਸੋ ਲਾਏ ਚਿਤ। ਜਮਾ ਮਮਤਾ ਦੂਰ ਕਟੀਐ ਤਾ ਸੁਖ ਹੋਵੇ ਨਿਤ। ਗੁਰਿਆਂ ਆਪ ਸਮਝਾਇਸੀ ਜਾ ਕੋ ਨਦਰ ਕਰੇ। ਅੰਤਰ ਜੋਤ ਪਰਗਾਸੀਆ ਨਾਨਕ ਨਾਮ ਸਮਾਏ। ਵਾਹ ਵਾਹ ਸਤਿਗੁਰ ਪੁਰਖ ਹੈ ਜੋ ਸਾਚਾ ਸੋਏ। ਜਿਤ ਮਿਲਿਆ ਤਿਤ ਉਤਰੈ ਤਨ ਮਨ ਸੀਤਲ ਹੋਏ। ਵਾਹ ਵਾਹ ਸਤਿਗੁਰ ਸਤਿਪੁਰਖ ਹੈ ਜੋ ਸੁਨੋ ਸੁਮਤ ਸਭ ਕੋਏ। ਵਾਹ ਵਾਹ ਸਤਿਗੁਰ ਦਰਬਾਰ ਹੈ ਜੋ ਬੰਦਾ ਉਸਤਤ ਹੋਏ। ਵਾਹ ਵਾਹ ਸਤਿਗੁਰ ਸੁਜਾਨ ਹੈ ਤਿਸ ਅੰਤਰ ਨਾਮ ਵਿਚਾਰ। ਵਾਹ ਵਾਹ ਸਤਿਗੁਰ ਨਿਰੰਕਾਰ ਹੈ ਤਿਸ ਅੰਤ ਨ ਪਾਰਾਵਾਰ। ਵਾਹ ਵਾਹ ਸਤਿਗੁਰ ਹੈ ਜੋ ਸਤਿਗੁਰ ਬਣਾਏ ਸੋਏ। ਨਾਨਕ ਸਤਿਗੁਰ ਵਾਹ ਵਾਹ ਜਿਸ ਤੇ ਨਾਮ ਪ੍ਰਾਪਤ ਹੋਏ। ਹਰ ਭਵ ਸੱਚਾ ਸੋਹਿਲਾ
ਖੜ ਜਾ, ਖੜ ਜਾ, ਇੱਕ ਮਿੰਟ, ਬਾਲ ਪੈ ਗਿਆ।
ਗੁਰੂ ਦਾ ਹਿੱਤ ਹੈ ਜੋ ਮਿਲੈ ਤੈ ਜੋ ਗਾਵ ਤੇਰੇ ਦਾਸ ਪਰ ਸੱਜਣ ਸੱਜਣ ਨਾਨਕ ਹਉ ਭਾਲੀ ਆਪਣਾ ਸਤਿਗੁਰੂ ਨਾਲ ਨਿਭਾਇਆ ਸੋ ਖੜੀ ਨਿਹਾਲੀ ਪੰਧ ਸਤਿਗੁਰ ਸੱਜਣ ਰਾਤੀ ਨਾਨਕ ਕੀ ਮਨ ਮਾਇਆ। ਗੁਰਮੁਖ ਸੱਚੀ ਆਸ ਕੀ, ਤੁਧ ਪ੍ਰੀਤਮ ਸੱਚਾ ਪਾਈਐ। ਅੰਗਦ ਰਹੈ ਆਨੰਦ, ਨਾਨਕ ਸਹਿਜ ਸਮਾਈਐ। ਜੇ ਆਪ ਬਖਸ਼ੇ ਕਰਤਾਰ, ਨਾਨਕ ਸੇਵਕ ਕਦੇ ਨ ਵਿਛੜੈ। ਜੇ ਮੇਰੇ ਸਿਰਜਣਹਾਰ, ਗੁਰ ਕੀ ਰਾਖੀ ਚਾਕਰੀ ਮਨ ਕਰਨੀ ਸਤਿਕਾਰ। ਨਜ਼ਰ ਕਰੇ ਜਿਸ ਆਪਣੀ, ਤਿਸ ਲਾਗੇ ਹੇਤ ਪਿਆਰ। ਸਤਿਗੁਰ ਕੀ ਸੇਵਾ ਰਚਿਆ, ਭਉਜਲ ਤਰੈ।
ਇੰਨਾ ਸਾਰਾ ਛੱਡਣਾ ਹੀ ਪੈਣਾ।
ਹਰ ਦਰਗਹਿ ਲਏ ਛਡਾਏ।
ਆ ਰੱਖੀ ਹੋਈ ਆ ਬਾਈ ਉਂਗਲ ਚੱਲ।
ਜਨ ਨਾਨਕ ਲਏ ਤਾਂ ਜੀਵੈ।
ਐਂ ਕਰ। ਖਿੱਚ ਕੇ ਦੇਖ ਲੈ। ਕੋਈ ਕੰਮ ਹੋ ਗਿਆ ਜੀ।
ਹੁਣ ਖਿੱਚ ਕੇ ਦੇਖ ਲੈ ਫੇਰ। ਰਿਸਕ ਹੋ ਫੇਰ।
ਨਹੀਂ, ਰਿਸਕ ਜੂਗੀ। ਐਂ ਕਿਵੇਂ ਰਿਸਕ ਜੂਗੀ?
ਹਾਂ।
ਨਾਨਕ ਰੂਪ
ਬਾਅਦ ਚ ਆਊਗਾ।
ਮਿਲ ਸਤਿਗੁਰ ਸਾਧੂ ਸੱਜਣਾ। ਗੁਰਮਤਿ
ਮਾੜੀ ਜਿਹੀ ਬੋਲੀ ਪਰ ਹੁਣ ਅੱਛਾ, ਬਾਹਰ ਨੂੰ ਖਿੱਚ ਲੈ। ਚਲੋ ਪਿੱਛੇ ਹਟ ਜਾ, ਖੜ ਜਾ।
ਇੱਧਰ ਕਾਜ ਦੀ ਫਿਰ ਇੱਧਰ ਸਾਰਾ ਵਾਲ ਕੱਢ ਦਿਆ ਕਰ। ਹਾਂ, ਦੇ ਤਣੀ ਥੋੜੀ ਜਿਹੀ ਹੋਰ ਲਾਇਆ ਕਰ ਵੱਡੀ, ਦੋ ਗੇੜੇ ਆ ਜਾ ਕਰ। ਆਹ ਵਾਲ ਕੱਢ। ਇੱਥੇ ਹੀ ਪਾਇਆ ਕਰ, ਇੱਥੇ ਤਾਂ ਆਈ ਪਊਗਾ ਇਹ।
ਜਨ ਦੇਹੋ ਮਤੀ ਉਪਦੇਸ।
ਇਹਦਾ ਇੱਥੇ ਗੰਢ 'ਚ ਹੀ ਪੈਂਦਾ ਵਾਲ ਯਾਰ। ਇਹਦਾ ਇੱਥੇ ਹੀ ਪੈਂਦਾ ਬਸ।
ਜੋ ਤੁਧ ਲਿਖਿਆ
ਗੰਢ ਹੀ ਹੁੰਦਾ ਨਾ, ਐਂ ਕਰ।
ਸੋ ਸਭ ਕਮਾਏ। ਸਭ ਕਛ ਤਿਸ ਕੈ ਵਸ, ਨਾਹਿ ਜਾਏ। ਨਾਨਕ ਸੁਖ ਰੰਗ ਭਏ।
ਉਹ ਗੁਰਚਰਨ, ਪੂਰੀ ਕੱਸ ਦੇ ਤਾਂ ਮੁੜ ਕੇ ਤਾਂ ਆਪਾਂ ਕੱਟ ਕੇ ਕੱਢਣਾ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਨਗਰ ਨਿਵਾਸੀਆਂ ਦੇ ਚਰਨਾਂ 'ਚ ਬੇਨਤੀ ਹੈ।
ਤੂੰ ਐਂ ਕਰ, ਬੁਰਸ਼ ਮਾਰ।
ਪਰਿਵਾਰ ਭਾਈ ਸਾਹਿਬ ਭਾਈ ਬੇਅੰਤ
ਇਹ ਤਾਂ ਛੋਟੀ ਡੱਬੀ ਨਾਲ ਸਰ ਜੂਗਾ। ਹੈਂ ਜਸਵੰਤ? ਉਵੇਂ ਹੀ ਆ। ਹਾਂ ਬਾਈ, ਮਾਰ ਦੇ।
ਗੁਰਦੁਆਰਾ ਸਾਹਿਬ ਦੇ ਵਿੱਚ
ਬਸ ਟਾਈਮ ਹੀ ਆ, ਕੋਈ 2 ਮਿੰਟ ਲੱਗਣਗੇ, ਰੰਗ ਡੱਬੀ ਫੜ ਲੈਣਾ ਕਰਨਾ।
ਖਾਲਸਾ ਸਾਜਨਾ ਦਿਵਸ ਤੇ
ਸਾਡੇ ਆਹ ਕਰਦੇ ਕਰਦੇ ਛੋਟੀ ਡੱਬੀ ਨਾਲ ਸਰ ਜੂਗਾ। ਆਪਾਂ ਕਿਹੜਾ ਹੱਥ ਲਾਉਣਾ, ਜੇ ਹੈਗਾ ਤਾਂ ਮਾਰ ਦੇ, ਨਹੀਂ ਜੇ ਲੈਣ ਜਾਣਾ ਫਿਰ ਕਹਿਣਾ ਕਿ ਫਿਰ ਇੰਨਾ ਯਾਰ ਲਾਏ ਨੂੰ ਬਹੁਤ ਟਾਈਮ ਹੋ ਗਿਆ ਤਾਰੇ ਨੂੰ।
5-7 ਮਿੰਟਾਂ ਚ ਜਾ ਕੇ ਲਿਆਉਣਾ।
5-7 ਮਿੰਟ ਬਾਬਾ ਪੈ ਗਿਆ ਸੀਗਾ। ਬਾਬਾ ਪੈ ਜਾਂਦਾ ਮੁੜ ਕੇ।
ਜਿਨ੍ਹਾਂ ਦੇ ਭੋਗ
ਹੈਂ?
ਹੁਣ ਹੈ ਹੀ ਨਹੀਂ।
ਦਾ ਟਾਈਮ ਵੀ ਆ ਗਿਆ ਨਾ। ਫਿਰ ਐਂ ਕਰ, ਮੇਰੀ ਗੱਲ ਸੁਣ ਲੈ, ਹੋਰੋਂ ਆ, ਹੋਰੋਂ ਆ। ਵਾਹਿਗੁਰੂ ਕਿਰਪਾ ਕਰੇ, ਜਿਹੜਾ ਉਹ ਲੋਕੇਸ਼ਨ ਕਰਨੀ ਆਪਾਂ ਵਾਲਾ, ਉਹਦੇ ਸਾਰਾ ਡਨ ਕਰਦਾ। ਇਹਦੀ ਮਿਣਤੀ ਹੋਊਗੀ।
ਜਗ ਰਚਨਾ ਤੈ ਸੇਵਾ ਜੀ, ਕਹੋ ਨਾਨਕ ਸੁਨ ਮੀਤ। ਪ੍ਰਾਨੀ ਕਛੂ ਨ ਚੇਤਈ, ਮਦ ਮਾਇਆ ਕੈ ਅੰਧ। ਕਹੋ ਨਾਨਕ ਹਰ ਭਜਨ ਬਿਨ, ਪਰਤ ਪਾਏ ਜਮ ਫੰਦ। ਮੈਂ ਬਹੁ ਸੰਗੀ ਪਰੇ, ਦੁਖ ਮੈਂ ਸੰਗ ਨ ਕੋਇ। ਕਹੋ ਨਾਨਕ ਹਰ ਭਜ ਮਨਾ, ਅੰਧ ਸੁਹਾਈ ਹੋਇ। ਜਨਮ ਜਨਮ ਭਰਮਤ ਫਿਰਿਓ, ਮਿਟਿਓ ਨਰਮ ਕੋ ਤਰਾਸ। ਕਹੋ ਨਾਨਕ ਹਰ ਭਜ ਮਨਾ, ਨਿਰਭੈ ਪਾਵੈ ਵਾਸ। ਬਹੁਤ ਮੈਂ ਕਰ ਰਹਿਓ, ਮਿਟਿਓ ਨ ਮਨ ਕੋ ਮਾਨ। ਗੁਰਮਤਿ ਸਿਉ ਨਾਨਕ ਭਜਿਓ, ਰਾਖ ਲਿਓ ਭਗਵਾਨ। ਬਾਲਕ ਜਵਾਨੀ ਅਰ ਬਿਰਧ ਫੁਨ, ਤੀਨ ਅਵਸਥਾ ਜਾਨ। ਨਾਨਕ ਹਰ ਭਜਨ ਬਿਨ, ਬਿਰਥਾ ਸਭ ਈਮਾਨ। ਕਰਮ ਹੁਤੋ ਸੋ ਨਾ ਕੀਓ, ਪਏ ਤੋੜੈ ਬੰਦ। ਨਾਨਕ ਸਮੋ ਰਮ ਗਇਓ, ਅਬ ਕਿਉ ਅੰਧ ਮਨ ਮਾਇਆ ਮੈ ਰਮ ਰਹਿਓ, ਨਿਤ ਸਤਨਾਮ ਮੀਤ। ਨਾਨਕ ਮੂਰਤ ਚਿਤਰ ਜਿਉ, ਛਾਡਤ ਨਾਇ ਪ੍ਰੀਤ। ਨਰ ਚਾਹਤ ਕਛ ਔਰ, ਔਰੈ ਕੀ ਔਰੈ ਪਈ। ਬੱਕਰ ਹੇਠ ਨਾਨਕ ਬਾਜੀ ਗਲ ਪਈ। ਬਹੁਤ ਸੁਖ ਕੇ ਕੀਏ, ਦੁਖ ਕੋ ਕੀਓ ਨ ਕੋਇ। ਨਾਨਕ ਸਿਮਰੇ ਮਨ।
ਸਤਿ ਸ੍ਰੀ ਅਕਾਲ।
ਨਹੀਂ ਨਹੀਂ, ਵੀ ਕੱਪੜਾ ਹੀ ਆ ਥੋੜੀ ਜਿਹੀ ਪਾੜ ਕੇ ਲੀਰ ਹੀ ਵਲੇਟ ਦਿੰਦੇ ਆ।
ਬਾਹਰ ਕੱਢ ਕੇ ਲੀਰ ਵਲੇਟ ਹੋਰ ਇੱਥੇ। ਉਹ ਰੇਹੜੀ ਜੀ ਰੋੜ ਕੇ ਲਿਆ।
ਮੈਂ ਤਾਂ ਕਿਤੇ ਪਿੰਦਰੀ ਖੜਾ। ਮੈਂ ਤਾਂ ਕਿਤੇ ਪਿੰਦਰੀ ਖੜਾ। ਮੈਂ ਤਾਂ ਕਿਤੇ ਪਿੰਦਰੀ ਖੜਾ। ਠੀਕ ਹੈ, ਵਲੌਗ ਬਣਾ ਕੇ ਪਾ ਦਾਂਗੇ।
ਪੰਮੇ ਨਾਲ ਤਾਂ ਪਹਿਲੀ ਵਾਰ ਆਇਆ ਨਾ। ਪੰਮੇ ਨਾਲ ਤਾਂ ਪਹਿਲੀ ਵਾਰ।
ਕੁਲਦੀਪ ਨਹੀਂ, ਕੁਲਦੀਪ।
ਕਿਹੜਾ?
ਕੁਲਦੀਪ ਮਾੜੇ ਵਾਲਾ।
ਹਾਂ, ਸਾਡੇ ਪਿੰਡ ਨਹੀਂ ਆਇਆ।
ਉਹ ਨਾਂ ਨੂੰ ਭੁੱਲ ਜਾਂਦੇ ਆਪਾਂ।
ਕੁਲਦੀਪ ਕਿਹੜਾ? ਉਹ ਪਾਕੀ ਆ, ਉਹ ਲੰਮਾ ਜਿਹਾ। ਕੁਲਦੀਪ ਭਰ ਕੇ ਕੰਮ ਬਾਹਲਾ ਕਰਦਾ
ਜੀ ਇੱਥੋਂ।
ਵਾਰ ਵਾਰ ਗੁਰੂ ਰਾਮਦਾਸ ਪਿਤਾ ਮਹਾਰਾਜ ਦੇ ਚਰਨਾਂ ਵਿੱਚ।
ਤੇ ਅਰਦਾਸਾਂ ਬੇਨਤੀਆਂ ਕਰਦੇ ਰਹੇ। ਆ ਹੁਣ ਪਿੱਛੇ ਜੇ ਥੋੜੇ ਦਿਨਾਂ ਦੀ ਗੱਲ ਹੈ, ਉਹ ਪਰਿਵਾਰ ਆਇਆ, ਅਰਦਾਸ ਕਰਾਈ ਤੇ ਅਰਦਾਸ ਕਰਕੇ ਬੜੀ ਸ਼ਰਧਾ ਨਾਲ ਬੱਚੀ ਦੀ ਜਿਹੜੀ ਮਾਂ ਸੀ, ਉਹਨੇ ਕਹਿੰਦੇ ਅੱਖਾਂ ਚੋਂ ਹੰਝੂ ਕੇਰਦਿਆਂ ਹੋਇਆਂ ਗੁਰੂ ਰਾਮਦਾਸ ਪਿਤਾ ਮਹਾਰਾਜ ਜੀ ਤੋਂ ਦਾਤ ਮੰਗੀ, ਦਾਤਿਆ, ਜੇ ਮੈਨੂੰ ਧੀ ਦਿੱਤੀ ਹੈ, ਬੇਟੀ ਦਿੱਤੀ ਹੈ, ਤੇ ਕਿਰਪਾ ਕਰ।
ਆਈਆਂ ਸੰਗਤਾਂ।
ਹਾਂ।